ਵੈਸੇ ਅਹ, ਸਰਹੱਦੀ ਵਿਲੇਜ ਲਾਅ ਐਂਡ ਆਰਡਰ ਨੂੰ ਲੈ ਕੇ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ, ਕੀ ਕਹਿਣਾ ਚਾਹੁੰਦੇ?
ਅ, ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਤਣਾਅ ਦਾ ਬਾਰਡਰ ਤੇ ਮਾਹੌਲ ਬਣਿਆ ਹੋਇਆ ਹੈ, ਉਹਦਾ ਅ, ਇੱਕ ਮੀਡੀਆ ਦੇ ਰਾਹੀਂ ਗਲਤ, ਸੋਸ਼ਲ ਮੀਡੀਆ ਰਾਹੀਂ ਇੱਕ ਗਲਤ ਮੈਸੇਜ ਫੈਲਾਇਆ ਜਾ ਰਿਹਾ ਸੀਗਾ ਕਿ ਭਈ ਇੱਥੇ ਤਣਾਅਪੂਰਨ ਮਾਹੌਲ ਹੈ, ਲੋਕੀ ਜਿਹੜੇ ਆ ਡਰੇ ਹੋਏ ਆ, ਇੱਥੋਂ ਵਿਡਰੋ ਕਰ ਰਹੇ ਆ। ਉਸੀ ਅ, ਚੀਜ਼ ਨੂੰ ਵੇਖਣ ਲਈ ਅੱਜ ਮੈਂ ਅ, ਮਾਨਯੋਗ ਡੀਸੀ ਸਾਹਿਬ ਨਾਲ ਇੱਥੇ ਵਿਜ਼ਿਟ ਤੇ ਆਏ ਸੀਗੇ ਪਿੰਡ ਨਾਰਲੀ, ਤੇ ਇੱਥੇ ਲੋਕਾਂ ਦਾ ਹੌਸਲਾ ਵੇਖ ਕੇ ਇਹ ਗੱਲ ਜਿਹੜੀ ਸੋਸ਼ਲ ਮੀਡੀਆ ਤੇ ਗਲਤ ਫੈਲਾਈ ਜਾ ਰਹੀ ਹੈ, ਬਿਲਕੁਲ ਹੀ ਝੂਠ ਹੈ। ਕੋਈ ਇੱਥੇ ਕੋਈ ਅ, ਪਿੱਛੇ ਜਾਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਇੱਥੇ ਸਾਰੇ ਲੋਕ ਡਟ ਕੇ ਖੜ੍ਹੇ ਨੇ, ਆਪਣੀ ਦਿਨਚਰਿਆ ਜਿਹੜੀ ਹੈ ਜਿਵੇਂ ਨੋਰਮਲ ਰੂਟੀਨ 'ਚ ਹੁੰਦਾ ਉੱਦਾਂ ਹੀ ਚੱਲ ਰਿਹਾ ਹੈ। ਤੇ ਨਾਲੇ ਪੰਜਾਬ ਪੁਲਿਸ ਅਤੇ ਅ, ਪੰਜਾਬ ਪ੍ਰ- ਅ, ਪ੍ਰਸ਼ਾਸਨ ਜਿਹੜਾ ਹੈ ਲੋਕਾਂ ਦੇ ਨਾਲ ਖੜ੍ਹਾ ਹੈ। ਦਿਨ ਰਾਤ ਜਿਹੜੀ ਹੈ ਪੁਲਿਸ ਦੀ ਜਿਹੜੀ ਡਿਪਲੋਇਮੈਂਟ ਵਧਾਈ ਗਈ ਹੈ ਤਾਂ ਕਿ ਅ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਜੇ ਕਿਤੇ ਲੋੜ ਪੈਂਦੀ ਹੈ ਤੇ ਜਿਹੜਾ ਸਾਡਾ ਰਿਸਪੌਂਸ ਟਾਈਮ ਹੈ ਉਹ ਪੰਜ ਤੋਂ ਲੈ ਕੇ ਦਸ ਮਿੰਟ ਦੇ ਵਿੱਚ ਵਿੱਚ ਹੋਵੇ ਤੇ ਅ, ਲੋੜ ਅਨੁਸਾਰ ਜਿਹੜੀ ਉਹਨਾਂ ਦੀ ਮਦਦ ਕੀਤੀ ਜਾਣੀ ਹੈ ਉਹ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੇ ਰਾਤ ਦੇ ਨਾਕਾਬੰਦੀ ਹੈ ਇਲਾਕੇ ਦੇ ਵਿੱਚ, ਉਹ ਵੀ ਵਧਾਈ ਗਈ ਹੈ। ਅ, ਜਿਹੜੀ ਵੀ ਮੇਜਰ ਪੁਆਇੰਟਸ ਨੇ, ਉੱਥੇ ਉੱਥੇ ਆਪਣੀ ਪੁਲਿਸ ਦੀ ਪ੍ਰੈਜ਼ੈਂਸ ਜਿਹੜੀ ਹੈ ਉਹ ਰੂਟੀਨ ਦੇ ਨਾਲੋਂ ਆਪਾਂ ਵਧਾ ਦਿੱਤੀ ਗਈ ਹੈ ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਬਾਕੀ ਇੱਥੇ ਮਾਹੌਲ ਵੇਖ ਕੇ ਇਹੀ ਲੱਗਦਾ ਹੈ ਕਿ ਬਈ ਲੋਕਾਂ ਦੇ ਵਿੱਚ ਬੜਾ ਹੌਸਲਾ ਹੈ, ਲੋਕੀ ਪੂਰੇ ਕਾਇਮ ਨੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਤਣਾਅਪੂਰਨ ਜਾਂ ਕੋਈ ਭੈ ਦਾ ਮਾਹੌਲ ਇੱਥੇ ਨਹੀਂ ਦੇਖਿਆ ਗਿਆ।